ਇਹ 11 ਬੰਦਿਆਂ ਦਾ ਹੈਡ ਸੀਗਾ 10 ਬੰਦਿਆਂ ਦਾ ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਵਿੱਚ ਜਿਹੜੇ ਅੱਜ ਕੱਲ ਜੀਰੀ ਦਾ ਕੰਮ ਚੱਲਦਾ ਹੈ ਉਹਦੇ ਵਾਸਤੇ ਇਹ ਆਉਂਦੀ ਸੀ ਸਾਰੇ ਉੱਥੋਂ ਇਹਨਾਂ ਨੇ ਸਲਾਹ ਕਰਕੇ ਉਹਨੂੰ ਫੁੱਟਿਆ ਇੱਕ ਪੇੜ ਦੇ ਨਾਲ ਬੰਨਿਆ ਔਰ ਪਿੱਛੇ ਇਹਨਾਂ ਨੇ ਇੱਕ ਗਮਚਾ ਪਾਇਆ ਹੁੰਦਾ ਛੋਟਾ ਜਿਹਾ ਉਹ ਗਮਚੇ ਦੇ ਨਾਲ ਪੰਕੇ ਨੂੰ ਬਲੇ ਤੋਂ ਇਹਨੂੰ ਮਾਰਤਾ ਪਰ ਉਹ ਆਪਣੇ ਖਰਚੇ ਵਾਸਤੇ 2 ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ 5000 ਦੀ ਲੋੜ ਹੈ ਮੰਦੇ ਦਿਓ ਪਰ ਉਹ 5000 ਨਾ ਦਿੱਤਾ ਨਹੀਂ ਉਸ ਤੋਂ ਇਲਾਵਾ ਇਹਨੂੰ ਮਾਰ ਹੀ ਦੇ ਬਿਲਕੁਲ ਜੀ ਇਹ ਬਲਾਈਂਡ ਮਰਡਰ ਹੈ ਜਿਹੜਾ ਕਿ ਇਹ ਸਾਡੇ ਤਪਸਾਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ਕਲ ਦੇ ਨਾਲ ਇਹਨੂੰ ਟ੍ਰੇਸ ਕੀਤਾ ਕੀ ਹੁੰਦਾ ਹੈ 1925 ਨੂੰ ਇੱਕ ਬਿਹਾਰ ਤੋਂ ਈਮੇਲ ਰਾਹੀਂ 0 ਐਫ ਆਰ ਦਰਜ ਹੋ ਕੇ ਖਾਣੇ ਵਿੱਚ ਆਉਂਦੀ ਹੈ ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ 120 ਨੰਬਰ ਮੁਕਦਮਾ 1925 ਨੂੰ ਦਰਜ ਕੀਤਾ ਜਾਂਦਾ ਹੈ ਜਿਹੜਾ ਕਿ 103 ਕਾਠ ਜਿਮਨ 2 238 ਬੀ ਐਨ ਐਸ ਦੇ ਤਹਿਤ ਦਰਜ ਕੀਤਾ ਜਾਂਦਾ ਜਿਹਨੂੰ ਆਪਾਂ ਪਹਿਲਾਂ 302 120 ਵੀ ਮੰਨਦੇ ਸੀਗੇ ਆਈ ਪੀ ਸੀ ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜਦੋਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ ਇੱਕ ਨੋਂ ਨੂੰ ਹੀ ਗ੍ਰਿਫਤਾਰ ਹੋ ਜਾਂਦੇ ਨੇ ਜਿਨ੍ਹਾਂ ਦਾ ਨਾਮ ਹੈ ਦੋਸ਼ੀ ਜਿਹੜਾ ਹੈਗਾ ਖੁਸ਼ੀ لال ਰਿਸ਼ੀ ਭੂਮੀ ਤੇ ਦੂਸਰਾ ਸੀ ਜੀ ਭੂਮੀ ਰਿਸ਼ੀ ਦੇਵ ਇਹ ਤਾਜੋ ਕੈਂਚੀਆਂ ਤੋਂ ਤਪਾ ਇੱਕ ਨੋਂ ਨੂੰ ਗ੍ਰਿਫਤਾਰ ਹੋ ਜਾਂਦੇ ਉਸ ਤੋਂ ਬਾਅਦ ਇਹਨਾਂ ਦੀ ਪੁੱਛਪੜਤਾਲ ਤੋਂ ਅੱਗੇ ਚੱਲਦੇ ਹੋਏ ਇਹ ਪਤਾ ਲੱਗਦਾ ਹੈ ਕਿ ਜਿਹੜਾ ਜਗਨ ਇਹ 11 ਬੰਦਿਆਂ ਦਾ ਹੈਡ ਸੀਗਾ 10 ਬੰਦਿਆਂ ਦਾ ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਵਿੱਚ ਜਿਹੜੇ ਅੱਜਕੱਲ ਜੀਰੀ ਦਾ ਕੰਮ ਚੱਲਦਾ ਹੈ ਉਹਦੇ ਵਾਸਤੇ ਇਹ ਆਉਂਦੀ ਸੀ ਸਾਰੇ ਉੱਥੋਂ ਇਸੇ ਤਰ੍ਹਾਂ ਹੁਣ ਵੀ ਆਏ ਹੋਏ ਸੀਗੇ ਜਿਹੜਾ ਮਰਨ ਵਾਲਾ ਹੈਗਾ ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ ਵਾਸੀ ਵਾਰਡ ਨੰਬਰ 8 ਸ਼ਿਲਾਨਾਥ ਰੋਪਾਲੀ ਜ਼ਿਲ੍ਹਾ ਪੂਰਨੀਆਂ ਸੋਰੀ ਕੋਪਰਮ ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੌਂਪਿਆ ਹੁੰਦਾ ਸੀ ਸ਼ੰਕਰ ਨੂੰ ਤਾਂ ਇਹ ਪਿਛਲੇ ਕਾਫੀ ਸਮੇਂ ਤੋਂ ਇੱਕ ਹਫਤੇ 10 ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ 5000 ਰੁਪਏ ਦੀ ਲੋੜ ਹੈ ਮੰਦੇ ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਹਿੰਦਾ ਸੀ ਕਾਫੀ ਦਿਨਾਂ ਤੋਂ 3 ਜੁਲਾਈ ਨੂੰ ਰਾਤ ਦੇ ਕਰੀਬ 10:00 ਵਜੇ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਤੇ ਉਹਨਾਂ ਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਹੀ ਲੜਕੇ ਵੀ ਸੀਗੇ ਤੇ ਹੋਰ ਸਾਰੇ ਉਹਨਾਂ ਜਿੰਨੇ ਸੀਗੇ ਸਾਰੇ ਇਹਨਾਂ ਨੇ ਸਲਾਹ ਕਰਕੇ ਉਹਨੂੰ ਕੁੱਟਿਆ ਇੱਕ ਪੇੜ ਦੇ ਨਾਲ ਬੰਨਿਆ ਔਰ ਪਿੱਛੇ ਇਹਨਾਂ ਨੇ ਇੱਕ ਗਮਚਾ ਪਾਇਆ ਹੁੰਦਾ ਛੋਟਾ ਜਿਹਾ ਉਹ ਗਮਚੇ ਦੇ ਨਾਲ ਪੰਕ ਕੇ ਇਹਨੂੰ ਦਲਿਤੋਂ ਇਹਨੂੰ ਮਾਰਤਾ ਮਾਰ ਕੇ ਤੇ ਕੋਹਲੀ 2 300 ਗਾਈ ਦੀ ਦੂਰੀ ਤੇ ਕਾਫੀ ਪੇੜ ਪੌਦੇ ਝਾੜੀਆਂ ਜਿਵੇਂ ਜੰਗਲ ਟਾਈ ਤੇ ਨਾਲ ਇੱਕ ਡਰੇਨ ਸੀਗੀ ਉੱਥੇ ਜ਼ਮੀਨ ਨੂੰ ਅ ਜ਼ਮੀਨ ਚ ਦੱਬ ਕੇ ਤੇ ਇਹ ਉਥੋਂ ਫਰਾਰ ਹੋ ਗਏ ਉਸ ਤੋਂ ਬਾਅਦ ਆਪਣੇ ਇਥੇ ਹੜੰ ਦਾ ਪਾਣੀ ਆ ਗਿਆ ਸਾਡੇ ਸਾਰੀ ਪੁਲਿਸ ਟੀਮ ਨੂੰ ਲੱਭਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀਗੀ ਔਰ ਫਿਰ ਵੀ ਬੜੀ ਇਹ ਮਤਲਬ ਜਿਹੜਾ ਸਾਡੇ ਵਾਸਤੇ ਇੱਕ بڑا ਚੈਲੰਜ ਸੀਗਾ ਕਿਉਂਕਿ ਇਹ ਬਲਾਈਂਡ ਮਰਡਰ ਸੀਗਾ ਤੇ ਇਹ ਤੁਹਾਨੂੰ ਫੜਨਾ ਵੀ ਬਹੁਤ ਜ਼ਰੂਰੀ ਸੀਗਾ ਤੇ ਡੈਡ ਬੋਡੀ ਰਿਕਵਰ ਕਰਨੀ ਬਹੁਤ ਜ਼ਿਆਦਾ ਸਾਡੇ ਵਾਸਤੇ ਮੁਸ਼ਕਲ ਜਾ ਕੰਮ ਬਣਿਆ ਹੋਇਆ ਸੀ ਜਿਹੜਾ ਕਿ ਸਾਡੇ ਸਾਰੇ ਟੀਮਾਂ ਨੇ ਟੈਕਨੀਕਲ ਸਟਾਫ ਨੇ ਸਾਡੇ ਐਸ ਐਚਓ ਸਾਡੇ ਟੀਐਸਪੀ ਤਾਪਾ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਔਰ ਕੱਲ ਡੈਡ ਬੋਡੀ ਰਿਕਵਰ ਕੀਤੀ ਜਿਹੜੀ ਕਿ ਜੀਸੀਪੀ ਦੀ ਹੈਲਪ ਨਾਲ ਹੋਰ ਕਈ ਅਸੀਂ ਉੱਥੋਂ ਪੱਟ ਕੇ ਤੇ ਬੜੇ ਜਿਹੜੀ ਕਿ ਜਲ ਜਿਹੜੀ ਕਾਫੀ ਜ਼ਿਆਦਾ ਐਸੀ ਸਥਿਤੀ ਵਿੱਚ ਸੀ ਕਿ ਜਨੂਸੀ ਉਹਨੂੰ ਕੱਢ ਕੇ ਤੇ ਫਿਰ ਉਹਨੂੰ ਮੈਡੀਕਲ ਐਸਜੀਐਮ ਸਾਹਿਬ ਨਾਲ ਸੀਗੇ ਸਾਰੇ ਸਿਵਲ ਦਾ ਸਟਾਫ ਵੀ ਨਾਲ ਸੀਗਾ ਸੋ ਉਹਨੂੰ ਕਰਕੇ ਅਗਲੀ ਕਾਰਵਾਈ ਵਾਸਤੇ ਪੇਸ਼ ਕੀਤਾ ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੁਣ ਤੱਕ ਦੀ ਜਿਹੜੀਆਂ ਟੀਮਾਂ ਹੈਗੀਆਂ ਉਹ ਹੋਰ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਬਾਕੀ ਦੇ ਉਹਨਾਂ ਨੂੰ ਫੜਨ ਵਾਸਤੇ ਲੱਗੀਆਂ ਹੋਈਆਂ ਸੋ ਇਹ ਜਿਹੜਾ ਇੱਕ ਕਾਫੀ ਚੈਲੰਜ ਵਾਲਾ ਕੰਮ ਸੀਗਾ ਉਹ ਸਾਡਾ ਡੈੱਡ ਬੋਡੀ ਲੱਭਣ ਵਾਲਾ ਉਹ ਬਹੁਤ ਅੱਛਾ ਹੋ ਗਿਆ ਸਾਡੀ ਇਹ ਮਤਲਬ ਸਾਡੀ ਪੁਲਿਸ ਦੀ ਕਾਫੀ ਵੱਡੀ ਕਾਮਯਾਬੀ ਹੈ ਕਿਉਂਕਿ ਇਹ ਬਲਾਈਂਡ ਮਰਡਰ ਸੀਗਾ ਇਹਨੂੰ ਬੜੇ ਸੁਚੱਜੇ ਢੰਗ ਨਾਲ ਪ੍ਰੈਸ ਕੀਤਾ ਜਾ ਚੁੱਕਾ ਹੈ ਮੈਂ ਤੁਹਾਨੂੰ ਦੱਸਿਆ ਕਿ ਇਹ ਕੁੱਕ ਦਾ ਕੰਮ ਕਰ ਰਿਹਾ ਸੀ ਇਹ 10 ਜਿਹੜੇ ਬੰਦੇ ਸੀ ਕੰਮ ਕਰਦੇ ਸੀਗੇ ਇਹਨਾਂ ਚੋਂ ਇੱਕ ਬੰਦਾ ਇਹ ਇਹਨਾਂ ਦੀ ਰੋਟੀ ਪਾਣੀ ਸਵੇਰੇ ਦੁਪਹਿਰੇ ਸ਼ਾਮੀ ਇਹ ਬਣਾ ਕੇ ਤਿਆਰ ਰੱਖਦਾ ਸੀ ਤੇ ਖਵਾਉਂਦਾ ਸੀਗਾ ਇਹਨਾਂ ਜੋ ਤੈਅ ਹੋਇਆ ਸੀ ਉਹ ਪਤਾ ਨਹੀਂ ਹੁਣ ਡਿਟੇਲ ਚ ਆ ਕੇ ਅੱਗੇ ਇਨਵੈਸਟੀਗੇਸ਼ਨ ਪੱਧਰ ਲੱਗੂਗਾ ਪਰ ਉਹ ਆਪਣੇ ਖਰਚੇ ਵਾਸਤੇ ਦੋ ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ 5000 ਦੀ ਲੋੜ ਹੈ ਮੰਨ ਦੇ ਦਿਓ ਪਰ ਉਹ 5000 ਨਾ ਦਿੱਤਾ ਨਹੀਂ ਉਸ ਤੋਂ ਇਲਾਵਾ ਇਹਨੂੰ ਮਾਰ ਹੀ ਦਿੱਤਾ ਗ੍ਰਿਫਤਾਰੀ ਤਿੰਨ ਬੰਦਿਆਂ ਦੀ ਹੋ ਚੁੱਕੀ ਹੈ ਜਿਹੜਾ ਮਾਰਨ ਵਾਲਾ ਬੰਦਾ ਉਹ ਜਗਨ ਜਿਹੜਾ ਇਹਨਾਂ ਦਾ ਹੈੱਡ ਸੀਗਾ ਹੈੱਡ ਸੀ ਇਹਨਾਂ ਦਾ ਕੋਠੇਕਰ ਜਿਵੇਂ ਆਪਾਂ ਠੇਕੇਦਾਰ ਕਹਿੰਦੇ ਐਸੇ ਜਗਨ ਤੋਂ ਮੰਗੇ ਸੀ ਉਹ ਅੱਜਕੱਲ ਸਾਡਾ ਇਹ ਜਿਹੜੀ ਹੈਗਾ ਉਹਦੇ ਵਿੱਚ ਇਹ ਆ ਵੀ ਸਾਡੀ ਜਿਵੇਂ ਇੱਥੋਂ ਚਲੇ ਗਏ ਸੀਗੇ ਉਹਨਾਂ ਉੱਥੇ ਜਾ ਕੇ ਉਹਨਾਂ ਨੇ ਰਿਪੋਰਟ ਕਰਤੀ ਥਾਣੇ 'ਚ ਉਹ ਰਹਿੰਦੇ ਤਾਂ ਇੱਥੇ ਸੀ ਮਰਡਰ ਇੱਥੋਂ ਆ ਸੀਗਾ ਤਾਂ ਉਹਨਾਂ ਨੇ ਜ਼ੀਰੋ ਐਫਆਰ ਕੱਟਣੀ ਸੀ ਉਹ ਜ਼ੀਰੋ ਐਫਆਰ ਕੱਟ ਕੇ ਸਾਡੇ ਕੋਲ ਭੇਜਤੀ ਉਸ ਤੋਂ ਬਾਅਦ ਅਸੀਂ ਆਪਣੀ ਥਾਣੇ 'ਤੇ ਕਰਤੀ ਵਾਸਤੇ ਵੀ ਦੱਬੀ ਕਿੱਥੇ ਆ ਉਹ ਜਗ੍ਹਾ ਤੱਕ ਕਿ ਕਿਤੇ ਕਦੇ ਕਿਤੇ ਪਰ ਫਿਰ ਜਦੋਂ ਆ ਹੁਣ ਤੀਸਰਾ ਦੋਸ਼ੀ ਪੜਿਆ ਗਿਆ ਫਿਰ ਇਹਨਾਂ ਦੇ ਇਨਕਸ਼ਾਫ ਤੇ ਅਸੀਂ ਸਹੀ ਟਿਕਾਣੇ ਤੇ ਪਹੁੰਚ ਸਕਦੇ ਕੋਸ਼ਿਸ਼ ਚੱਲ ਰਹੀ ਹੈ ਔਰ ਟੀਮਾਂ ਸਭ ਆ ਬੜੀਆਂ ਹੋਈਆਂ ਨੇ ਹੁਣ ਵੀ ਲੱਗੀਆਂ ਹੋਈਆਂ ਨੇ ਜਲਦੀ ਬਾਕੀ ਦੀ ਗ੍ਰফতার ਵੀ ਕੀਤੀ ਜਾਵੇ ਇਹ ਹਲੇ ਕਨਫਰਮ ਸਾਡਾ ਸੀਕ੍ਰੇਟ ਵੀ ਹੁੰਦਾ ਪਰ ਫਿਲਹਾਲ ਇਹੀ ਆ ਕਿ ਹਲੇ ਪੰਜਾਬ ਤੋਂ ਕੁਝ ਬੰਦੇ ਬਾਹਰ ਵੀ ਨੇ ਲੇਕਿਨ ਅਸੀਂ ਉਹਨਾਂ ਨੂੰ ਪੂਰਾ ਟਰੇਸ ਕਰ ਰਹੇ ਹਾਂ ਹਾਂਜੀ 15 ਤੱਕ ਰਿਮਾਨਡ ਹੈਗਾ ਇਹਨਾਂ ਦਾ